ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਸੂਈ ਵੀ ਬੈੜ, ਤਿੰਨ ਦਿਖਾਵਾਂਗੇ ਗੱਭਣਾਂ, ਚਾਰ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਹਾਂ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਵੀਰੇ ਆਪਣਾ,
ਸਤਿ ਸ਼੍ਰੀ ਅਕਾਲ ਢਿੱਲੋਂ। ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਆਪਣਾ।
ਮੋਬਾਈਲ ਨੰਬਰ ਹੈਗਾ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਚਾਰ ਵੜਾ ਦਿਖਾਵਾਂਗੇ, ਤਿੰਨ ਗੱਭਣਾਂ, ਇੱਕ ਸੂਈ ਵੀ ਹਨਾ।
ਹਾਂ, ਇੱਕ ਸੂਈ ਵੀ ਤਾਜੀ।
ਪਹਿਲਾ ਨੰਬਰ ਤਾਜੀ ਸੂਈ ਦੇਖੀ ਹੈ ਨਾ ਜਿਹੜੀ,
ਇਹ ਢਿੱਲੋਂ ਕੱਲ ਸੂਈ ਆ ਬਈ ਦੁਪਹਿਰੇ ਬਾਰਾਂ ਵਜੇ, ਜੇਰ ਜੂਰ ਪੈ ਗਈ, ਮਗਰ ਇਹਨੇ ਬੱਸੀ ਨਹੀਂ ਜਾਣ ਦਿੱਤਾ।
ਠੀਕ ਹੈ
ਹੁਣ ਬੋਲਾ ਹੋਊਗਾ ਬਾਰਾਂ ਕਿਲੋ ਬਈ ਤੇਰੇ ਕੱਲ ਦੀ ਸੂਈ ਆ, ਸੂਆ ਤੀਜਾ ਸੂਈ।
ਠੀਕ ਹੈ। ਸੂਆ ਤੀਜਾ ਸੂਈ ਆ, ਕਿੰਨਾ ਦੁੱਧ ਮੰਨ ਕੇ ਲੈ ਆਉਂਦਾ,
ਹਾਂ, ਤੀਜਾ। ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਢਿੱਲੋਂ ਖਤਮ ਹੋ ਜਾਣਾ।
ਰੇਟ ਇਹਦਾ ਕੀ ਰਹੂਗਾ?
ਰੇਟ ਹੈ ਢਿੱਲੋਂ ਮੁੱਲ ਚਾਹੇ ਜਿੰਨਾ ਮਰਜ਼ੀ ਕਰਾ ਲੇ ਕੋਈ, ਕੋਈ ਛਪੰਜਾ ਕਰਾ ਲੇ, ਪਚਵੰਜਾ ਕਰਾ ਲੇ, ਪਰ ਬਵੰਜਾ ਦੀ ਦੇ ਦਾਂਗੇ।
ਦੁੱਧ ਸੋਲਾਂ ਸਤਾਰਾਂ ਦੀ ਐਵਰੇਜ, ਧਾਰਾ ਧੂਰਾ ਇੱਕ ਨੰਬਰ ਆ, ਤੋਰਿਓ ਬਾਹਰ ਨਾਲ।
ਹਾਂ, ਦੁੱਧ ਸੋਹਣਾ ਇੱਕ ਨੰਬਰ ਚਵਾਈ ਹੈ।
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਬੈਠ ਦੀ ਦੇਖ ਸਕਦੇ ਹੋ। ਤੀਜਾ ਸੂਆ ਸੂਈ ਆ, ਬਵੰਜਾ ਹਜ਼ਾਰ ਰੁਪਈਆ ਰੇਟ ਹੈ ਇਹਦਾ, ਤੇ ਥੋੜੇ ਨੌ ਲਹਾਉਣ ਵਾਲੇ ਆ ਹਨਾ।
ਹਾਂ, ਉਹ ਲੰਗ ਲੁੰਗ ਨਹੀਂ ਮਾਰਦੀ ਜਦੋਂ ਲਓ ਐ ਨਾ ਪੱਕੇ ਥਾਂ ਤੇ ਆਈ ਦੇ ਵਧੀਆ ਗੱਡੀ ਤੇ।
ਠੀਕ ਠੀਕ ਹੈ, ਨੌ ਲੈਂਦੇ ਵਧੀਆ ਪਿਆ।
ਹਾਂ, ਬਾਕੀ ਲੇਵਾ ਦੇ ਥਾਂ ਤੁਹਾਨੂੰ ਨਾਲਾ ਨੂਲਾ ਕਿੰਨਾ।
ਤੇ ਨਾੜਾ ਨੂੜਾ ਦੇਖੋ ਜਮਾ ਗੁੰਦੀ ਪਈ ਆ, ਮੁੱਠੀ ਵਾਲਾ ਥਾਣਾ ਜਮਾ ਹਨਾ।
ਹਾਂ, ਪੂਰਾ ਬਈ ਪੂਰਾ ਇੱਕ ਨੰਬਰ ਚਵਾਈ ਹੈ।
ਤੇ ਚੋਣ ਦਾ ਫਿਰ ਆਉਂਦਾ ਉਹ ਮੋਟਾ ਚੀਟੀ ਵਰਗਾ। ਠੀਕ ਹੈ, ਤੇ ਬਵੰਜਾ ਹਜ਼ਾਰ ਚੋਂ ਗੁੰਜਾਇਸ਼ ਮਾੜੀ ਮੋਟੀ।
ਬਸ ਛੋਟ ਹੀ ਕਰਾਂਗੇ ਯਾਰ, ਐ ਮੰਗਣ ਜਿੰਨੇ ਮਰਜ਼ੀ ਮੰਗੀ ਜੇ, ਕੀ ਫਾਇਦਾ।
ਠੀਕ ਹੈ, ਜਾਇਜ਼ ਗੱਲ ਲੈ ਚਲੋ। ਸੋ ਪਿੱਛੇ ਬੱਚੀ ਆ, ਸੂਈ ਸਵਾਈ ਆ, ਤੇ ਚੋਣ ਚਵਾਈ ਵੀਰ ਦੱਸਦਾ ਕਿ ਇੱਕ ਨੰਬਰ ਆ, ਲੇਵਾ ਫਾੜੀ ਵਾਲਾ ਬਿਲਕੁਲ ਸਾਫ ਸੁਥਰਾ ਪੱਧਰਾ ਲੇਵਾ ਜਮਾ। ਬਵੰਜਾ ਹਜ਼ਾਰ ਚੋਂ ਮਾਣ ਤਾਣ ਹੋ ਜਾਊਗਾ ਘਰ ਆਏ ਬੰਦੇ ਦਾ।
ਮਗਰ ਬੱਸੀ ਬਹੁਤ ਸੋਹਣੀ।
ਠੀਕ ਆ, ਮਗਰ ਬੱਚੀ ਆ ਬਹੁਤ ਪਿਆਰੀ, ਜਿਹਨੂੰ ਪਾਲਣ ਲਾਇਕ ਬੱਚੀ ਆ, ਤੇ ਨਾੜਾ ਨੂੜਾ ਨਾਲ ਤਾਂ ਪਤਾ ਦੀ ਗੁੰਦੀ ਪਈ ਆ ਜਮਾ, ਦੇਖ ਸਕਦੇ ਹੋ। ਹਵਾਨਾ ਦੇਖੋ ਪੂਰਾ ਸੋਹਣਾ ਸਾਫ ਸੁਥਰਾ, ਮਿਲਕ ਵੇਨ ਵਗੈਰਾ ਵੀ ਚੰਗੀ ਆ, ਸੋਹਣੀ ਰਾਜੀ ਆ ਪਲੀ ਵੀ। ਤੇ ਅੱਗੇ ਦੂਜੇ ਨੰਬਰ ਜਿਹੜੀ ਵਹਿੜ ਦੇਖੀ ਨੇ ਜੀ,
ਇਹ ਸਾਹੀਵਾਲ ਆ ਢਿੱਲੋਂ, ਪਲੂਣ ਸੁੰਦੀ ਆ ਬਈ।
ਕੈ ਦਿਨ ਲੈਂਦੀ ਆ?
ਦਿਨ ਲੈ ਜੂਗੇ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਸੂਣ ਚ ਬਾਕੀ।
ਹਾਂ, ਦੁੱਧ ਦੇ ਢਿੱਲੋਂ ਬਾਰਾਂ ਤੇਰਾਂ ਕਿਲੋ।
ਕਿੰਨਾ ਕੁ ਦੁੱਧ ਮੰਨ ਕੇ ਚੱਲੇ ਬੰਦਾ ਇਹਦਾ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ ਬਸ ਮੁੱਲ ਪੰਤਾਲੀ ਹਜ਼ਾਰ ਵਿੱਚ ਮਾਨਤਾਨ ਕਰ।
ਠੀਕ ਹੈ, ਬਾਰਾਂ ਕਿਲੋ ਦੇ ਐਵਰੇਜ, ਪੰਤਾਲੀ ਚ ਮਾਨਤਾਨ ਹੋ ਜਾਊਗਾ, ਦਿਨ ਦਸ ਕੱਢ ਜੂ ਹਨਾ।
ਹਾਂ, ਬਾਰਾਂ। ਹਾਂ ਹਾਂ, ਦਿਨ ਦਸ ਬਾਰਾਂ ਪਏ ਸੀ। ਸੀਲ ਸੂਲ ਬਹੁਤ ਆ, ਥਣ ਥੁਣ ਬਹੁਤ ਚੰਗਾ ਲੱਗਿਆ।
ਠੀਕ ਹੈ, ਦੰਦ ਤਾਂ ਨਹੀਂ ਦੇਖੇ ਕਿਵੇਂ ਦੁੱਧ ਚੋਗੀ ਹੋਊਗੀ।
ਨਾ, ਦੰਦ ਨਹੀਂ ਦੇਖੀ ਵੀ।
ਠੀਕ ਹੈ, ਸੋ ਸਾਹੀਵਾਲ ਦੇ ਵਿੱਚ ਆ ਗਈ, ਪਹਿਲਾ ਸੂਆ ਬੱਚੀ ਸੂੰਦੀ ਪਈ ਹੈਗੀ, ਤੇ ਝੋਲੀ ਝਾਲੀ ਚੰਗੀ ਹੈ, ਦਸ ਬਾਰਾਂ ਦਿਨ ਬਾਕੀ ਆ, ਬਾਰਾਂ ਦੀ ਐਵਰੇਜ ਦੁੱਧ ਚੱਲਣਾ ਇਹਨੇ। ਰੇਟ ਇਹਦਾ
ਇਹ ਭਰਾ ਢਿੱਲੋਂ ਆਇਆ ਤੇਰਾਂ ਚੌਦਾਂ ਦੇਵੇ, ਆਪਾਂ ਘੱਟ ਦੱਸਾਂਗੇ।
ਰੇਟ ਜੈਨੂਅਨ ਇਹਦਾ
ਬਸ ਪੰਤਾਲੀ ਹਜ਼ਾਰ ਚ ਮਾਨ ਕਰ ਲਾਂਗੇ।
ਜਾਇਜ਼ ਗੱਲ ਹੈ। ਸੋ ਦੇਖੋ ਬੱਚੀ ਬਹੁਤ ਪਿਆਰੀ ਹੈ, ਸਾਫ ਸੁਥਰੀ, ਤੇ ਥਣ ਥੁਣ ਵੀ ਬਹੁਤ ਚੰਗਾ ਸੋਹਣਾ ਲੱਗਿਆ ਵਾ, ਬਾਕੀ ਸ਼ਾਈਨਿੰਗ ਵਾਲਾ ਰੰਗ ਆ। ਤੇ ਪਹਿਲਾ ਸੂਆ ਪਲੂਣ ਸੁੰਦੀ ਪਈ ਜਮਾ, ਘਰੇ ਆ ਕੇ ਸੂਗੀ। ਤੇ ਦੁੱਧ ਦਾ ਨਾ ਚੈੱਕ ਕਰ ਤੇ ਰੇਟ ਪੰਤਾਲੀ ਹਜ਼ਾਰ ਬਿਲਕੁਲ। ਪਲਾਂਜਾਂ ਪਲੂੰਜਾਂ ਦੇਖੋ, ਬੱਚੀ ਜਿੱਦੇ ਤਿਆਰ ਹੋਊਗੀ ਬੱਚੀ ਚੰਗੀ ਬਣੂਗੀ, ਪਰ ਕੱਚੀ ਕੱਚੀ ਆ ਗੱਲੀ ਹਲੇ ਹਨਾ,
ਹਾਂ, ਕੱਚੀ ਕੱਚੀ ਆ, ਸਾਨੂੰ ਲੇਵਾ ਲਾਉਣ ਲੱਗ ਗਿਆ, ਦੇਖ ਲੈ।
ਠੰਡੀ ਸੀਲ ਹੈਗੀ ਆ ਹਨਾ।
ਪੂਰੀ ਠੰਡੀ ਸੀ ਲਾ ਬਈ।
ਉਹਦਾ ਪਤਾ ਲੱਗ ਜਾਂਦਾ।
ਠੀਕ ਹੈ। ਅੱਗੇ ਤਿੰਨ ਨੰਬਰ ਦੇਖੀ ਜਿਹੜੀ ਵੈੜ ਆਪਾਂ,
ਇਹ ਜਰਸੀ ਅੱਡੇ ਤੋਂ ਦੂਜੇ ਸੂਏ ਸੂੰਦੀ ਹੈ, ਕਾਫੀ ਕਲਰ ਚ।
ਕਾਫੀ ਕ੍ਰਾਸ ਚ ਆ ਗਈ ਹਲਕਾ ਜਿਹਾ ਹਨਾ।
ਹਾਂ, ਕ੍ਰਾਸ ਕ੍ਰਾਸ ਵੀ ਕਹਿ ਸਕਦੇ ਆਪਾਂ, ਕਾਫੀ ਕਹਿ ਸਕਦੇ ਆ।
ਠੀਕ ਹੈ।
ਡੈਡੀ ਦੇ ਸੂਣ ਚ ਵੀ ਢਿੱਲੋਂ ਦੂਜਾ ਸੂਆ ਸੂੰਦੀ, ਸੱਤ ਅੱਠ ਦਿਨ ਪਏ ਸੂਣ ਚ ਜੀ।
ਪਰ ਲੇਵੇ ਦੇ ਪਲਾਂਟ ਲਾ ਦੂ ਹਨਾ।
ਲੇਵਾ ਪੂਰਾ ਵਧੀਆ ਲਾਊਗੀ।
ਦੁੱਧ ਕਿੰਨਾ ਐਵਰੇਜ ਮੰਨ ਕੇ ਚੱਲੇ?
ਦੁੱਧ ਬਈ ਇਹਨੇ ਦਿੱਤਾ ਪਹਿਲਾਂ ਚੌਦਾਂ ਕਿਲੋ, ਪੰਦਰਾਂ ਸੋਲਾਂ ਮੰਨ ਕੇ ਵੀ ਲੈ।
ਰੇਟ ਇਹਦਾ ਕੀ ਰਹਿਣਾ?
ਰੇਟ ਤਾਂ ਉਹੀ ਆ ਗਿਆ, ਚਾਹੇ ਕੋਈ ਜਿੰਨਾ ਮਰਜ਼ੀ ਕਰਾਈ ਜਾਵੇ, ਸਤਵੰਜਾ ਕਰਾ ਲਾ, ਛਪੰਜਾ ਕਰਾ ਲਾ, ਬਵੰਜਾ ਹਜ਼ਾਰ ਦੀ ਦੇਣੀ ਹੈ।
ਤੋਰਿਓ ਬਾਹਰ ਨੂੰ ਵੀ। ਸੋ ਫਿਰ ਦੂਜੇ ਨੰਬਰ ਆਪਣੀ ਜਰਸੀ ਵੈੜ ਦੇਖੀ ਨਾ, ਕਾਫੀ ਕ੍ਰਾਸ ਦੇ ਵਿੱਚ ਆ ਗਈ। ਦੁੱਧ ਦਊ ਪੰਦਰਾਂ ਸੋਲਾਂ ਦੀ ਐਵਰੇਜ, ਪਰ ਦੇਣਾ ਇਹਨੇ ਸਾਫ ਸੁਥਰਾ, ਠੰਡੀ ਸੀਲ ਆ, ਕੋਈ ਅੰਤ ਨਹੀਂ ਹਨਾ।
ਬਾਕੀ ਸੀਲ ਬਹੁਤ ਹੈ, ਢਿੱਲ ਢੁੱਲ ਬਹੁਤ ਵੀ, ਸੱਤਾਂ ਅੱਠਾਂ ਦਾ ਲੇਵਾ ਲੈ ਕੇ ਤੁਰਿਆ ਨਹੀਂ ਜਾਂਦਾ।
ਤੇ ਰੇਟ ਇਹਦਾ ਬਵੰਜਾ ਹਜ਼ਾਰ ਰੁਪਇਆ।
ਹਾਂ, ਰੇਟ ਬਸ ਬਵੰਜਾ ਹਜ਼ਾਰ ਦੀ ਦੇਣੀ ਆ।
ਠੀਕ ਹੈ। ਸੋ ਬੈੜ ਦੇਖੋ ਪੂਰੀ ਸਾਫ ਸੁਥਰੀ, ਮੂੰਹ ਮੱਥਾ ਚੰਗਾ, ਕੰਨ ਨਿੱਕਾ ਨਿੱਕਾ, ਸਾਫ ਸੁਥਰੀ ਤੇ ਕਾਫੀ ਕਲਰ ਦੇ ਵਿੱਚ ਆ ਗਈ। ਹਲਕਾ ਜਿਹਾ ਕ੍ਰਾਸ ਪਣ ਪੈਂਦਾ, ਦੁੱਧ ਦਊਗੀ, ਫੈਟ ਵਾਲੇ ਦਊਗੀ, ਜਮਾ ਨਜ਼ਾਰੇ ਲਿਆ ਦੇਣਾ, ਦੁੱਧ ਦਾ ਦੁੱਖ ਤੋੜ ਦੂਗੀ ਇਹ। ਤੇ ਰੇਟ ਬਵੰਜਾ ਹਜ਼ਾਰ ਰੁਪਇਆ। ਤੇਰੀ ਚੌਥੇ ਨੰਬਰ ਤੇ ਬੈੜ ਦੇਖੀ ਨੇ ਆਪਾਂ।
ਇਹ ਜਰਸੀ ਕ੍ਰਾਸ ਆ ਢਿੱਲੋਂ, ਵੱਡੇ ਕੱਦ ਕਾਲੇ, ਤੀਜਾ ਸੂਆ ਸੂੰਦੀ ਆ ਬਈ, ਐਵੇਂ ਦੂਜਾ ਨਹੀਂ ਕਹਿਣਾ, ਝੂਠ ਮਾਰਦਾ ਕੋਈ ਫਾਇਦਾ।
ਠੀਕ ਹੈ, ਵੱਡੇ ਕੱਦ ਕੱਦ ਕਾਠ ਚ ਆ ਗਏ। ਠੀਕ ਹੈ। ਕਿੰਨੀ ਕੁ ਐਵਰੇਜ ਦੁੱਧ ਵਾਲੀ ਆ?
ਦੁੱਧ ਇਹਨੇ ਦਿੱਤਾ ਵੀ ਬਾਈ ਤੇਈ ਕਿਲੋ ਪਹਿਲਾਂ, ਐ ਕਿ ਤੇਈ ਚੌਵੀ ਕਿਲੋ ਕਹਿੰਦੇ ਨੇ, ਉਹ ਵੀ ਆਪਾਂ ਬਾਈ ਕਿਲੋ ਵੇਚੀ ਦੇ ਨਹੀਂ, ਵੀਹ ਤੋਂ ਪਲੱਸ ਹੀ ਤੋਂ ਜਦ ਤੂੰ ਵੀਹ ਮੰਨ ਲਵਾ।
ਠੀਕ ਹੈ, ਵੀਹ ਦੀ ਐਵਰੇਜ ਮੰਨ ਲੈ। ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਇਹਦਾ ਹੋਊਗਾ ਵੀ ਮੁੱਲ ਜਿੰਨਾ ਮਰਜ਼ੀ ਕਰਾ ਲਾ, ਪੈਂਹਠ ਕਰਾ ਲਾ, ਸਤਾਹਠ ਕਰਾ ਲਾ, ਜਿੰਨਾ ਮਰਜ਼ੀ, ਬਾਹਠ ਹਜ਼ਾਰ ਦੀ ਦੇ ਦੂੰਗਾ।
ਤੋਰਿਓ ਬਾਹਰ ਨੂੰ। ਦਿਨ ਪੰਜ ਚਾਰ ਕੱਢਦੀ ਆ ਹਨਾ।
ਹਾਂ, ਮੈਂ ਚਾਰ ਪੰਜ ਹਜ਼ਾਰ
ਸੋ ਚੌਥੇ ਨੰਬਰ ਜਿਹੜੀ ਵਹਿੜ ਆਪਾਂ ਦੇਖੀ ਜਾਂਦੇ ਆ, ਜਰਸੀ ਦੇ ਕ੍ਰਾਸ ਪੁਆਇੰਟ ਚ ਆ ਗਈ। ਕੱਦ ਕਾਠ, ਬੋਡੀ ਸਟਰਕਚਰ ਬਹੁਤ ਵਧੀਆ, ਸਮੀ ਪਲੀ ਵਿੱਚ ਚੰਗੀ ਤੇ ਪਿੱਠ ਪੁੜੇ ਦੀ ਬਣਤਰ ਦੇਖੋ ਫੁੱਲ, ਜਿਹਨੂੰ ਕਹਿੰਦੇ ਚਾਪੜ ਵਰਗੀ ਵਹਿੜ ਪਈ ਆ। ਇਹ ਦੇਣੀ ਆਪਾਂ ਸਤਵੰਜਾ ਹਜ਼ਾਰ ਦੀ ਨਾ,
ਨਾ ਬਈ, ਆਪਾਂ ਦੇਣੀ ਬਾਹਠ ਹਜ਼ਾਰ ਦੀ, ਬਾਹਠ ਹਜ਼ਾਰ ਦੀ ਦੇਣੀ।
ਸੌਰੀ ਬਾਹਠ ਹਜ਼ਾਰ ਦੀ। ਸੋ ਬਾਹਠ ਹਜ਼ਾਰ ਦੀ।
ਮੁੱਲ ਜਿੰਨਾ ਮਰਜ਼ੀ ਕਰਾ ਲਾ, ਲੇਵਾ ਅਜੇ ਪੰਜ ਚਾਰ ਦਿਨ ਪਏ ਆ ਬੈਠ ਦੇ ਮੰਨਿਆ ਨੂੰ, ਲੇਵਾ ਦੇਖੀ ਬਹੁਤ ਟੰਗ ਪਿੱਛੇ ਨੂੰ।
ਠੀਕ ਹੈ। ਤੇ ਬਾਕੀ ਕੱਦ ਬਹੁਤ ਆ ਹਨਾ।
ਹਾਂ, ਬਾਕੀ ਕੱਦ ਫੁੱਲ ਆ ਬਈ।
ਸੋ ਬਾਹਠ ਹਜ਼ਾਰ ਦੇ ਵਿੱਚ ਫੁੱਲ ਕੱਦ ਕਾਠ ਵਾਲੀ ਵਹਿੜ ਆ, ਛੋਟੀ ਨਹੀਂ ਹੈਗੀ ਕਿਸੇ ਪਾਸਿਓਂ। ਜਰਸੀ ਕਾਫੀ ਕ੍ਰਾਸ ਆ ਗਈ।
ਹਾਂ, ਕਾਫੀ ਕ੍ਰੋਸ।
ਦੁੱਧ ਜਿਹੜਾ ਦੇਣਾ ਫੈਟ ਵਾਲੇ ਦੇਣਾ ਨੇ,
ਹਾਂ, ਦੇਊ ਫੈਂਟਲਾ। ਬਾਕੀ ਚਵਾਈ ਚ ਵੀ ਢਿੱਲੋਂ ਕਾਹਨੂੰ ਗੱਲਾਂ ਕਰਦਾ, ਉਂਗਲ ਵਰਗੀ ਲੱਗੀ ਵੇ ਬਈ।
ਜਾਇਜ਼ ਗੱਲ ਆ। ਸੋ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਕੋਲ। ਇੱਕ ਵੈੜ ਸੂਈ ਵੀ ਦਿਖਾਤੀ, ਤਿੰਨ ਦਿਖਾਤੇ ਗੱਭਣਾਂ। ਕੋਈ ਵੀ ਡਾਕ ਤੁਹਾਡੇ ਪਸੰਦ ਆ, ਕੋਲੇ ਆ ਕੇ ਦੇਖੋ, ਤਸੱਲੀ ਕਰਕੇ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ।